ਲੋਗ ਐਸਐਸਪੀ ਡਾਕਟਰ ਪ੍ਰਗਜੈਨ ਦੀ ਅਗਵਾਈ ਹੇਠ ਸੀਕੂਟ ਫ੍ਰੀਸੋਲ ਨੂੰ ਲਗਾਤਾਰ ਮਾਰਿਆਂ ਸਤਾ ਕਰ ਕੋਈ ਨਾ ਕੋਈ ਕਾਰਵਾਈ ਕੀਤੀ ਜਾਂਦੀ ਜਿਹੜੀ ਕ੍ਰਾਈਮ ਹੁੰਦਾ ਸੀ ਉਸ ਨੂੰ ਬਹੁਤ ਜਲਦੀ ਟ੍ਰੈਸ ਕਰਦੇ ਆ ਇਸੇ ਹੀ ਲੜੀ ਤਹਿਤ ਮਿਤੀ 17 12 24 ਨੂੰ ਇੱਕ ਭਾਰਤੀ ਫਾਈਨਾਂਸ ਕੰਪਨੀ ਲਿਮਟਿਡ ਜੋ ਬ੍ਰਾਂਚ ਫਰੀਦਕੋਟ ਤਾਰਾਪੈਸ ਦੇ ਕੋਲ ਸੀਗੀ ਇਹ ਇੱਕ ਕੰਪਨੀ ਸੀ ਇਹ ਛੋਟੇ ਲੈਵਲ ਤੇ ਫਰਾਂਸ ਕਰਦੀ ਸੀ ਤੇ ਇਹਨਾਂ ਦੇ ਅੱਗੇ ਜਿਹੜੇ ਅੱਗੇ ਵਰਕਰ ਹੁੰਦੇ ਨੇ ਉਹ ਡੇਲੀ ਕਲੈਕਸ਼ਨ ਕਰਕੇ ਲੈ ਆ ਕੇ ਇਸ ਇੱਥੇ ਪਹੁੰਚਾਉਂਦੇ ਸੀਗੇ ਤੇ ਇੱਥੇ ਸਾਨੂੰ ਇਹ ਕੰਪਲੇਂਟ ਆਈ ਸੀ ਵੀ ਇੱਥੋਂ 3.5 ਲੱਖ ਰੁਪਈਆ ਚੋਰੀ ਹੋ ਗਿਆ ਜਿਸ ਦਾ ਮੌਕੇ ਦੇਖਿਆ ਸੀ ਇਹਨਾਂ ਦੀ ਇੱਕ ਸੇਫ ਸੀਗੀ ਜਿਹੜੀ ਕਾਫੀ ਵੱਡੀ ਬਣੀ ਸੀ ਉਹਨੂੰ ਕਟਰ ਦੇ ਨਾਲ ਕੱਟ ਕੇ ਉਸ ਦੇ ਵਿੱਚੋਂ ਜਿਹੜੇ ਪੈਸੇ ਕੱਢੇ ਗਏ ਸੀ ਉਸ ਦੀ ਤਫਤੀਸ਼ ਵਿੱਚ ਅਸੀਂ ਫਿਰ ਅੱਗੇ ਜਿਹੜੇ ਇਹਨਾਂ ਦੇ ਇੱਕ ਮੈਨੇਜਰ ਸੀ ਗੁਰਚਰਨ ਸਿੰਘ ਜਿਹੜਾ ਬ੍ਰਾਂਚ ਮੈਨੇਜਰ ਸੀ ਤੇ ਇੱਕ ਧਰਮਪ੍ਰੀਤ ਸੀਗਾ ਇਸ ਕੰਪਨੀ ਦਾ ਉਹ ਵੀ ਇਹਨਾਂ ਦਾ ਵਰਕਰ ਸੀ ਉੱਥੇ ਤੇ ਜਿਨ੍ਹਾਂ ਨੂੰ ਦੋਨੋਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਜਦੋਂ ਸ਼ਕਤੀ ਨੇ ਪੁੱਛਗਛ ਕੀਤੀ ਤਾਂ ਇਹਨਾਂ ਨੇ ਫਿਰ ਸਾਡੇ ਕੋਲ ਇਨਸਾਫ ਕੀਤਾ ਵੀ ਹਾਂ ਵੀ ਇਹ ਜਿਹੜੀ ਜਿਹੜੀ ਚੋਰੀ ਨੂੰ ਅੰਜਾਮ ਦਿੱਤਾ ਉਹ ਅਸੀਂ ਦਿੱਤਾ ਹੈ ਤੇ ਫਿਰ ਅਗਲੀ ਦੀ ਪੁੱਛਗਛ ਇਹ ਆਇਆ ਵੀ ਜਿਹੜੇ ਇਹ ਟਾਈਮ ਟੂ ਟਾਈਮ ਜਿਹੜੇ ਕੰਪਨੀ ਦੇ ਵਿੱਚੋਂ ਪੈਸੇ ਸੀ ਇਹ ਵਟਦੇ ਜਾ ਰਹੇ ਸੀਗੇ ਜਦੋਂ ਪੈਸਿਆਂ ਦੀ ਕਮੀ ਆ ਗਈ ਉੱਥੇ ਤੇ ਫਿਰ ਇਹਨਾਂ ਇਸ ਉਹ ਨਹੀਂ ਜਾਣ ਦਿੱਤਾ ਤੇ ਜਦੋਂ ਹੋਰ ਇਹਦੇ ਪੁਚੇਸ ਕੀਤੀ ਇੱਕ ਸਾਡੇ ਕੋਲ 9 10 24 ਨੂੰ ਬੀੜ ਪੈਲਸ ਬੀੜ ਚੈਲ ਕੋਲ ਇੱਕ 30000 ਰੁਪਏ ਦੀ ਖੋਹ ਦੀ ਵੀ ਜਿਹੜਾ ਗੁਰਚੰਦ ਸਿੰਘ ਸੀ ਇਹਦੇ ਵੱਲੋਂ ਐਫਆਈਰ ਦਰਜ ਕਰਾਈ ਗਈ ਸੀ ਮੇਰੇ ਤੋਂ 30000 ਰੁਪਿਆ 9 10 24 ਨੂੰ ਕੋਈ ਖੋ ਕੇ ਲੈ ਗਿਆ ਉਹਦੇ ਚ ਸਾਡੀ ਇਨਵੈਸਟੀਗੇਸ਼ਨ ਚ ਇਹ ਸਾਹਮਣੇ ਆਇਆ ਉਹ ਇਹ ਮੰਨਿਆ ਕਿ ਉਹ ਵੀ ਮੈਂ ਇਹ ਜਾਣ ਕੇ ਜਿਹੜਾ ਇੱਕ ਇੱਕ ਡਰਾਮਾ ਕੀਤਾ ਸੀਗਾ ਉਹ ਵੀ ਮੈਂ ਪੈਸੇ ਵਾਸਤੇ ਕੀਤਾ ਸੀ